اچو <laughs> جاؤ <disappointment> 뭐라고 <목소리도> 말 <목소리도> <목소리도> पिछो बी आई व्ड नंबर अठाई ਮੋਦੀ ਸਰਕਾਰ ਦੀ ਟੀਮ ਤੇ ਰਹ ਚੁਕੇ ਔਰ ਸਾਡੇ ਸਾਲੇ ਦੇ ਮਾਰਗਦਰਸ਼ਕ ਚੋਣਾਂ ਦੇ ਵਿੱਚ ਚੋਣ ਪਰਿਵਾਰੀ ਦੇ ਤੌਰ ਦੇ ਉੱਤੇ ਬਹੁਤ ਬਹੁਤ ਜ਼ਿੰਮੇਵਾਰੀਆਂ ਦੇ ਤੌਰ ਦੇ ਉੱਤੇ ਲਗਾਤਾਰ ਇਹਨਾਂ ਦਾ ਮਾਰਗਦਰਸ਼ਨ ਇਹਨਾਂ ਦਾ ਸਮਰਕ ਸੰਬੰਧਨ ਅੱਛੀ ਲਿਖੀ ਜੀ ਸਾਡੇ ਇਸ ਮੰਡਲ ਦੇ ਅਧਿਐਖ ਭਾਜਪਾ ਪਾਰਟੀ ਮੰਡਲ ਭਾਜਪਾ ਪਾਰਟੀ ਦੇ ਉਮੀਦਵਾਰ ਮੇਰੇ ਛੋਟੇ ਵੀਰ ਗੁਰਪੰਡਾਰੀ ਜੀ ਮੇਰੇ ਅਸੀ ਗਨੁਖਰਾ ਜੀ ਸਾਡੇ ਭਾਰਤੀ ਜਨਕੀ ਮੰਡਲ ਦੇ ਮਰਿਸ ਬੇਤਾ ਹੋਰ ਵੱਖ-ਵੱਖ ਜਿੰਮੇਵਾਰੀਆਂ ਦੇ ਸ਼ਿਵਨਾਥ ਕਾਰਾ ਜੀ ਸਾਡੇ OBC ਮੋਰਚਾ ਅੰਮ੍ਰਿਤਸਰ ਦੇ ਅਧਿਐਕ ਕਵਰਜੀਤ ਸਿੰਘ ਸੰਨੀ ਜੀ 그때 부울 э н е 리 г 전 ਦੇ ਪਰਿਵਾਰ ਦੇ ਬੰਦੇ ਨੇ ਇੱਥੇ ਲੱਗਦਾ ਜਦੋਂ ਮੈਂ ਤੁਰਦੀ ਆ ਕਿ ਮੇਰੇ ਘਰ ਦੇ ਮੇਰੇ ਛੋਟੇ ਭਰਾ ਪੈਣਾ ਬੈਠੇ ਨੇ ਆਂਟੀ ਅੰਕਲ ਬੈਠੇ ਨੇ ਤੇ ਹੁਣ ਗੌਰਵ ਨੂੰ ਮਾਨ ਦਿੱਤਾ ਹੈ ਪਾਰਟੀ ਨੇ ਤੇ ਗੌਰਵ ਲਈ ਵੀ ਕੰਮ ਕਰਨਾ ਮੇਰਾ ਛੋਟਾ ਭਰਾ ਲੱਗਦਾ ਤੇ ਇਹਦੇ ਨਾਲ ਪਹਿਲਾਂ ਹਣੀ ਦੇ ਇਲੈਕਸ਼ਨ ਚ ਕੰਮ ਕੀਤਾ ਹੁਣ ਹਣੀ ਤੇ ਮੈ ਲਗੇ ਹੋਏ ਨੇ ਇਹਨੂੰ ਜਿਤਾਨ ਲਈ ਆਪਾਂ ਇੱਥੇ ਕੰਮ ਕਰਨ ਲਈ ਤੇ ਐਵਾਰਡ ਜਿੱਤ ਕੇ ਜਾਣਾ ਹੈ ਐਵਾਰਡ ਨਹੀਂ ਬਾਕੀ ਥਾਂ ਵੀ ਲੋਕਲ ਬਾਡੀ ਚ ਇਸ ਵਾਰੀ ਭਾਜਪੀ ਦੀ ਸਰਕਾਰ ਬਣਨੀ ਹੈ बहुत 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 पॉजिटिव रिस्पॉन्स है भेन जी नमस्ते देखो रिस्पॉन्स ਸਪੰਸਾਰਿਆਂ ਦਾ ਬਹੁਤ ਸੁਣਾ ਹੈ ਸਾਰੇ ਨੰਬਰ 28 ਵੇ ਵਾਦ ਵਾਲੇ ਵਾਸੀਆਂ ਨੂੰ ਕੀ ਸਨੇਹਾ ਦੇਣਾ ਚਾਹੋਗੇ ਉਹ ਸਨੇਹਾ ਤੁਹਾਡੇ ਆਪਣੇ ਘਰ ਦਾ ਮੁੰਡਾ ਹੈ ਉਹਨੂੰ ਜੁਤਾਓਗੇ ਜਿਹੜੇ ਤੁਹਾਡੇ ਛੋਟੇ-ਮੋਟੇ ਕੰਮ ਨੇ ਸੜਕਾਂ ਦੀ ਸਫਾਈ ਹੈ ਜਿਹੜੇ ਸਕੂਲਾਂ 'ਚ ਬੱਚਿਆਂ ਨੂੰ ਐਡਮਿਸ਼ਨ ਚਾਹੀਦਾ ਹੈ ਉਹਨਾਂ ਨੇ ਵਰਦੀ-ਬਰਦੀ ਦਾ ਜਿਹੜੀ ਪ੍ਰੋਬਲਮ ਰਹਿੰਦੀ ਹੈ ਸਰਕਾਰ ਦੇ ਸਕੂਲਾਂ 'ਚ ਉਹ ਸਾਰੇ ਕੰਮ ਤੁਹਾਡੇ ਵਿੱਚ ਰਹਿ ਕੇ ਕਰੇਗਾ ਜਿਹੜੇ ਲੋਕਲ ਲੋਕਲ ਬੋਡੀ ਦੀ ਜਿਹੜੀ ਜ਼ਿੰਮੇਵਾਰੀ ਹੈ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਸਮਰਪਿਤ ਕਾਰਜਕਰਤਾ ਹੈ ਤੇ ਸੰਕਲਪ ਨੂੰ ਸਿੱਧੀ ਉਤਾਰਨ ਦਾ ਕੰਮ ਜਿਹੜਾ ਹੈ ਨਾ ਉਹ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਜਾਣਦਾ ਹੈ ਤੇ ਸਾਰੇ ਕੰਮ ਜਿਹੜੇ ਸੰਕਲਪ ਦੇ ਸੰਕਲਪ ਪੱਤਰ ਸਿਰਫ ਪੱਤਰ ਨਹੀਂ ਹੈ ਉਹ ਸਾਡਾ ਵਾਅਦਾ ਹੈ ਤੇ ਜਿਹੜੇ ਵਾਅਦੇ ਕਰੇਗਾ ਉਹ ਵਾਅਦੇ ਪੂਰੇ ਕਰੇਗਾ ਬਾਕੀ ਸਰਕਾਰਾਂ ਦੇ ਕੰਮਾਂ ਨੂੰ ਕਿੱਦਾਂ ਦੇ ਤੁਹਾਨੂੰ ਪਤਾ ਹੈ ਭਰਾ ਜੀ ਹੁਣ ਮੇਰੇ ਤੇ ਮੇਰੇ ਮੂੰਹ ਤੋਂ ਪੀਸੀ ਚ ਕਵਾਂਗੀ ਜਿਹੜੇ ਕੰਮ ਨੇ ਇਹਨਾਂ ਨੇ ਜਿਹੜੇ ਇਹਨਾਂ ਡਰਗ ਐਡਿਕਸ਼ਨ ਵਧਿਆ ਹੋਇਆ ਡੀ ਐਡਿਕਸ਼ਨ ਦੇ ਕੈਂਪ ਨਹੀਂ ਨੇ ਬੱਚੇ ਗਲਤ ਰਸਤੇ ਚੱਲ ਰਹੇ ਨੇ ਸਕੂਲ ਡਰਾਪਆਊਟ ਜਿਹੜੇ ਨੇ ਉਹਨਾਂ ਦਾ ਕੁਝ ਨਹੀਂ ਹੋ ਰਿਹਾ ਕੰਮਕੁਮ ਦੀ ਕੋਈ ਜ਼ਰੀਆ ਨਹੀਂ ਹੈ ਤੇ ਉਹ ਕੰਮ ਸਿੱਧੇ ਕਰਨ ਜੋਗੇ ਨੇ ਪੰਜਾਬ ਤੇ ਮੈਂ ਇਹੀ ਕਹਿ ਰਹੀ ਸੀ ਅੰਦਰ ਵੀ ਇਹੀ ਕਿਹਾ ਉਹਨੇ ਤੁਹਾਡੇ ਅੱਗੇ ਵੀ ਇਹੀ ਕਹਿ ਰਹੀ ਆ ਮੈਂ ਕਿਹਾ ਪੰਜਾਬ ਦੇਖੋ ਜਿਹੜੇ ਪੰਜਾਬੀ ਤੇ ਪੰਜਾਬੀਅਤ ਹੈ ਨਾ ਉਹ ਇੱਕ ਬੰਦਾ ਪੰਜਾਬ ਦਾ ਕੰਮ ਕਰਨ ਜੋਗਾ ਬੰਦਾ ਹੁੰਦਾ ਹੈ ਜਿਹੜਾ ਟੈਂਪਰਮੈਂਟ ਹੈ ਪੰਜਾਬੀਆਂ ਦਾ ਉਹ ਖਾਲੀ ਆਪਣਾ ਨਹੀਂ ਕਰਦਾ ਹੋਰ ਮੋਹਲੇ ਦਾ ਰਿਸ਼ਤੇਦਾਰਾਂ ਦਾ ਬਾਕੀਆਂ ਦਾ ਕੰਮ ਕਰਕੇ ਚੱਲਦਾ ਹੈ ਪੇ ਇਹਨਾਂ ਨੇ ਇਹਨਾਂ ਮਜਬੂਰ ਕਰਤਾ ਹੈ ਪੰਜਾਬੀਆਂ ਨੂੰ ਤੇ ਉਹ ਚਾਹੇ ਚਾਹੇ ਵੀਤ ਮੇ ਕਰਨਾ ਤੇ ਉਹ ਕਰ ਨਹੀਂ ਸਕਦਾ ਇਹ ਬਾਕ ਆਪਣਾ ਮਿਹਰ ਬਣਾਏਗੀ ਬਿਲਕੁਲ ਬਣਾਏਗੀ ਐਸ ਵਾਰੀ ਭਾਜਪਾ ਦਾ ਮਿਹਰਬਾਨਾ ਹੈ ਜੀ ਇਹ ਕਿਸੀਆਂ ਭਗਵੰਤ ਮਾਨ ਨੇ 1000 ਰੁਪਏ ਵੀ ਬੀਬੀਆਂ ਨੂੰ ਕਿਉਂ ਕਿੱਦਾਂ ਦੇ ਨੇ ਨਹੀਂ ਇਹ ਭਗਵੰਤ ਮਾਨ ਨੇ 1000 ਰੁਪਏ ਦਿੱਤਾ ਬੀਬੀਆਂ ਨੂੰ ਮੈਂ ਬੀਬੀਆਂ ਦੇ ਵਿੱਚੋਂ ਆਈਆਂ 1 ਰੁਪਿਆ ਨਹੀਂ ਮਿਲਿਆ ਜੀ ਇਹ ਝੂਠ ਬੋਲਦੇ ਨੇ ਇਹ ਸਰਕਾਰੀ ਛੁੱਟੀਆਂ ਦੀ ਹੈ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਜੀ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੀ ਆ ਕਿ ਸਾਰਿਆਂ ਦੇ ਟਰੈਕ ਰਿਕਾਰਡ ਵੇਖੋ ਜਦੋਂ ਕੇਂਦਰ ਦੀ ਸਰਕਾਰ ਸਾਡੇ ਹੱਥ ਹੈ ਤੇ ਤੁਸੀਂ ਸੜਕਾਂ ਵੇਖੋ ਪੰਜਾਬ ਦੀਆਂ ਸੜਕਾਂ ਵਧੀਆ ਹੋਈਆਂ ਨੇ ਹੋਆਂ ਪਿੰਡਾਂ ਦੀਆਂ ਸੜਕਾਂ ਵੀ ਆਪਾਂ ਬਣਾ ਕੇ ਦਿੱਤੀਆਂ ਨੇ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਚ 에어ਪੋਰਟ ਤੁਹਾਡੇ ਠੀਕ ਕਰਕੇ ਦਿੱਤੇ ਨੇ ਬਾਰਡਰ ਤੇ ਜਿਹੜੇ ਗਾਉਂ ਸੀ ਉਹਨਾਂ ਦੀ ਜਿਹੜੀ ਸਮੱਸਿਆਵਾਂ ਸੀ ਉਹਨਾਂ ਨੂੰ ਸੋਲਵ ਕਰਕੇ ਦਿੱਤਾ ਹੈ ਜਿਹੜੀ ਕਰਤਾਰਪੁਰ ਸਾਹਿਬ ਦਾ ਜਿਹੜਾ ਕੋਰੀਡੋਰ ਹੈ ਉਹ ਖੋਲ ਕੇ ਦਿੱਤਾ ਹੈ ਪੂਰ ਸੈਨਿਕ ਲਈ OROP ਕਰਕੇ ਦਿੱਤਾ ਹੈ ਮੰਦਰਾ ਲਈ ਜਿਹੜੇ ਕੰਮ ਹੋਣ ਚਾਹੀਦੇ ਸੀ ਉਹ ਕਰਕੇ ਦਿੱਤੇ ਨੇ ਗੁਰਦੁਆਰਿਆਂ ਜਿਹੜੇ ਉਤੇ ਮੇਰਾ ਵਿਭਾਗ ਸੀ ਕਲਚਰ ਮਿਨਿਸਟਰੀ ਦੇ ਥੱਲੇ ਜਿਹੜੇ 8 ਜਿਹੜੇ ਇਤਿਹਾਸਿਕ ਗੁਰਦੁਆਰੇ ਨੇ ਉਹਨਾਂ ਦਾ ਪੂਰਾ ਕੋਰੀਡੋਰ ਤਿਆਰ ਕਰਕੇ ਕੰਮ ਕਰਕੇ ਦਿੱਤੇ ਨੇ ਅਨੰਦਪੁਰ ਸਾਹਿਬ ਚਮਕੌਰ ਜੀ ਇਹ ਸਾਰੇ ਕੰਮ ਅਸੀਂ ਕਰਕੇ ਦਿੱਤੇ ਨੇ ਤੇ ਤੁਸੀਂ ਰਿਕਾਰਡ ਤੇ ਵੇਖੋ ਨਾ ਜਦੋਂ ਕੰਮ ਕਰਨ ਵਾਲੇ ਬੰਦਿਆਂ ਨੂੰ ਤੁਸੀਂ ਜਿਤਾਉਂਦੇ ਹੋ ਤੇ ਫਿਰ ਤੁਹਾਡੀ ਮੁਸ਼ਕਲਾਂ ਹਰਨ ਦਾ ਕੰਮ ਤੇ ਇਲਾਕੇ ਚ ਕੰਮ ਕਰਨ ਦਾ ਕੰਮ ਉਹਦਾ ਬਣ ਜਾਂਦਾ ਜਦੋਂ ਗਲਤ ਬੰਦੇ ਆਂਦੇ ਨੇ ਉਹ ਜੇਬਾ ਭਰਦੇ ਨੇ ਕੰਮ ਕੁਝ ਨਹੀਂ ਕਰਦੇ ਤੇ ਝੂਠੇ ਵਾਅਦੇ ਨਹੀਂ ਕਰਦੇ ਆਪਾਂ ਜਿਹੜਾ ਕਹਿੰਦੇ ਨੇ ਉਹ ਕਰਕੇ ਦਿੰਦੇ ਨੇ ਮੈਂ ਗੌਰਵ ਭੰਡਾਰੀਆਂ ਜੀ ਅਵਾਡ ਨੰਬਰ 28 ਤੋਂ ਭਾਦੀ ਦੰਤਾ ਪਾਰਟੀ ਦਾ ਉਮੀਦਵਾਰ ਹਾਂ ਔਰ ਅੱਜ ਕੇਂਦਰੀ ਮਨਪੂਰਵ ਕੇਂਦਰੀ ਮੰਤਰੀ ਬੜੀ ਬੈਣ ਮਨਾਸ਼ੀ ਲਖੀ ਜੀ ਮੈਨੂੰ ਅੱਜ ਆਸ਼ੀਰਵਾਦ ਦੇਣ ਆਏ ਨੇ ਮੈਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦਾ ਤੇ ਨਾਲ ਹੀ ਧੰਨਵਾਦ ਕਰਦਾ ਵਾਂ ਭਾਰਤੀ ਜਨਤਾ ਪਾਰਟੀ ਦਾ ਜਿਨ੍ਹਾਂ ਨੇ ਮੈਨੂੰ ਛੋਟੇ ਜਿਹੇ ਕਾਰਕਟਰਾਂ ਨੂੰ ਅੱਜ ਇਹ ਮੌਕਾ ਦਿੱਤਿਆ ਔਰ ਔਰ ਆਪਣਾ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੇ ਤੌਰ ਤੇ ਮੈਨੂੰ ਖਿਲਾ ਰਹੇ ਆਪਣੀ ਵਾਰਡ ਵਾਸੀਆਂ ਨੂੰ ਵੀ ਸੰਦੇਸ਼ ਦੇਣਾ ਚਾਹਾਂਗੇ ਜੀ ਵਾਰਡ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗਾ ਵਾਰਡ ਵਾਸੀਆਂ ਨੂੰ ਪਤਾ ਹੀ ਹੈ ਪਿਛਲੇ 7 ਸਾਲ ਤੋਂ ਕੀ ਹਾਲਾਤ ਹੈ ਜਗਾ ਜਗਾ ਗੰਦਗੀ ਦੇ ਢੇਰ ਹੈ ਕੂੜੇ ਢ ਔਰ ਇੱਥੇ ਕਿਸੇ ਨੂੰ ਨਕੇਲ ਨਹੀਂ ਪਾਈ ਜਾਂਦੀ ਖੁੱਲੇ ਆਮਸਾਰਾ ਇਲੀਗਲ ਸਾਰੇ ਕੰਮ ਹੋ ਰਹੇ ਨੇ ਉਸ ਤੇ ਮੈਂ ਧਿਆਨ ਕਰਾਂਗਾ ਅਗਰ ਵਾਰਡ ਵਾਸੀਆਂ ਨੂੰ ਮੈਂ ਅਪੀਲ ਕਰਦਾ ਮੈਨੂੰ ਅਗਰ ਜਿਤਾ ਕੇ ਭੇਜਦੇ ਨੇ ਤੇ ਇਹ ਸਾਰਾ ਕੁਝ ਬੰਦ ਕਰਾਵਾਂਗੇ ਆਪਾਂ ਜੋ ਸਾਰਿਆਂ ਨੂੰ ਪਤਾ ਹੀ ਹੈਗਾ ਕੋਈ ਨਹੀਂ ਬੋਲਦਾ ਦੱਬੀ ਬਾਤ ਚ ਰਹਿੰਦੇ ਨੇ ਲੇਕਿਨ ਜੋ ਹਾਲਾਤ ਹੈ ਸਾਡੀ ਵਾਰਡ ਦੇ ਉਹ ਜਗ ਜਾਹੀ ਰਗੇ ਜੀ ਇੱਥੇ ਵਾਸੀ ਕਿੰਨਾ ਕਿਸਮਤਾਂ ਮਿਲਦੀ ਆ ਇੱਕ ਆਕਾ ਵਾਸੀਆਂ ਨਾਲ ਬਹੁਤ ਬਹੁਤ ਪਿਆਰ ਮਿਲਦਾ ਜੀ ਮੈਨੂੰ ਰਾਤ ਇੱਥੇ 12 12 1 1 ਵਜੇ ਤੱਕ ਮੈਨੂੰ ਅਲੱਗ ਅਲੱਗ ਕੋਈ ਆ ਰਿਹਾ ਕੋਈ ਕਾਰੋਬਾਰੀ ਰਾਤੀ ਵੀ ਆ ਰਹੇ ਸਵੇਰੇ बहुत उत्साह बहुत प्यार मिल रहा है अमेर करे सीट अट का देश दुनिया की हर खबर सबसे पहले देखने के लिए फॉलो करें सर्वजन न्यूज यूट्यूब फेसबुक इंस्टाग्राम और व्हाट्सएप चैनल पर